ਆਹ ਕੀ ਹੋ ਗਿਆ?
ਆ ਬਿੱਲਾ
ਆਹ ਕੀ ਹੋ ਗਿਆ?
ਸਮੀਰ ਵਾਲਾ, ਕੋਟ ਸਮੀਰ ਵਾਲਾ। ਵਾਹਿਗੁਰੂ ਵਾਹਿਗੁਰੂ। ਸੱਟ ਨਾ ਲੱਗੇ ਕਿਸੇ ਪਲੇਅਰ ਦੇ, ਜਿੱਦਾਂ ਦੇ ਪਲੇਅਰ ਆਏ ਆ ਉਦਾਂ ਦੇ ਹੱਸਦੇ ਖੇਡਦੇ ਘਰੇ ਜਾਣ।
ਮੈਂ ਇੱਕ ਖਿਡਾਰੀਆਂ ਨੂੰ ਬੇਨਤੀ ਕਰਦਾ ਹਾਂ, ਮੈਂ ਹਰ ਰੋਜ਼ ਬੇਨਤੀ ਕਰਦਾ ਹਾਂ, ਅੱਜ ਵੀ ਕਰ ਦਿੰਦਾ। ਮੈਨੂੰ ਇਹ ਗੱਲ ਰਣ ਸਿੰਘ ਰਣੀਏ ਨੇ ਦੱਸੀ ਸੀ। ਮੇਰਾ ਕੰਮ ਹੈ ਅੱਗੇ ਦੱਸਣਾ, ਬੋਲਣਾ, ਮੰਨਣਾ ਜਾਂ ਨਾ ਮੰਨਣਾ ਇਹ ਮੇਰੇ ਵੀਰੋ ਪਲੇਅਰਾਂ ਦੀ ਮਰਜ਼ੀ ਹੈ। ਹੁਣ ਆਹ ਦੇਖ ਲਓ ਵੀ ਤੁਸੀਂ, ਆਹ ਵਜਨੀ ਕਬੱਡੀ ਵਾਲੇ ਨੇ, ਇਹਨਾਂ ਦੇ ਲੀਕੋ ਬੰਨੀ ਹੋਈ ਹੈ, ਇਹ ਆਪਦੇ ਗਿੱਟੇ ਵੀ ਟਾਈਟ ਕਰੀ ਫਿਰਦੇ ਐ, ਇਹ ਆਪਦੇ ਗੋਡੇ ਵੀ ਟਾਈਟ ਕਰੀ ਫਿਰਦੇ ਐ। ਇੱਕ ਚੀਜ਼ ਜਦੋਂ ਟਾਈਟ ਹੋ ਗਈ ਤੁਹਾਡਾ ਕੋਈ ਵੀ, ਜਿਵੇਂ ਹੁਣ ਆਪਾਂ ਕਹਿੰਦੇ ਲਿਗਾਮੈਂਟ ਟਾਈਟ ਹੋ ਗਿਆ, ਤੁਸੀਂ ਇਹ ਨੂੜ ਲਿਆ ਤੇ ਉਹ ਚੀਜ਼ ਟੁੱਟੂਗੀ ਮੇਰੇ ਵੀਰੋ, ਉਹਦਾ ਨੁਕਸਾਨ ਹੀ ਹੋਣਾ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਆਹ ਤੇ ਮੁੰਡੇ ਉਹੀ ਸ਼ੌਂਕ ਨਾਲ ਹੀ ਬੰਨੇ ਫਿਰਦੇ ਐ ਵੀ ਠੀਕ ਆ ਯਾਰ, ਵੱਡੇ ਮੁੰਡੇ ਲੀਕੋ ਲਾਉਂਦੇ ਐ ਤੇ ਆਪਾਂ ਵੀ ਥੋੜੀ ਜਿਹੀ ਤਿਆਰੀ ਕਰ ਲਈਏ। ਪਰ ਮੇਰੀ ਬੇਨਤੀ ਹੈ ਖਿਡਾਰੀਆਂ ਨੂੰ, ਜੇ ਬੰਨਣਾ ਹੈ ਤੇ ਕੋਚ ਸਾਹਿਬ ਮੈਂ ਗਲਤ ਤੇ ਨਹੀਂ ਨਾ ਇਸ ਗੱਲ ਦੇ ਲਈ, ਔਰ ਜੇ ਬੰਨਣਾ ਤੇ ਮੇਰੇ ਵੀਰੋ ਕੋਈ ਚੰਗਾ ਜਿਹੜਾ ਚੰਗਾ ਮਹਿੰਗਾ ਨੀ ਕੈਪ ਲੈ ਲਓ, ਫਲੈਕਸੀਬਲ ਨੀ ਕੈਪ ਲੈ ਲਓ। ਖਿਡਾਰੀਆਂ ਨੂੰ ਵੀ ਮੈਂ ਬੇਨਤੀ ਕਰਦਾ ਮੇਰੇ ਵੀਰੋ, ਇਸ ਤਰ੍ਹਾਂ ਆਪਾਂ ਆਪਦੇ ਗੋਡੇ ਗਿੱਟੇ ਨੂੜਿਆ ਨਾ ਕਰੋ, ਇਹ ਫਿਰ ਜਿਹੜਾ ਸੱਟ ਦਾ ਕਾਰਨ ਬਣਦੇ ਆ। ਜੈਤੋ ਵਾਲਾ ਤੁਸੀਂ ਤੁਹਾਡੇ ਜਿਵੇਂ ਉਹ ਬਾਈ ਦੇ ਹੱਥ ਜਿਹੜਾ ਕੱਪ ਫੜਿਆ ਵਾ, ਇਸ ਤਰ੍ਹਾਂ ਦੇ ਨੀ ਕੈਪ ਜੇ ਹੁੰਦੇ ਸੀ ਨਾ ਉਦੋਂ, 5, 10, 15 ਕੁ ਰੁਪਈਆਂ ਦਾ ਆ ਜਾਂਦਾ ਸੀ। ਠੀਕ ਆ, ਮਾੜਾ ਜਿਹਾ ਗੋਡਾ ਉਹ ਹੋਣਾ, ਉਹੀ ਚਾੜ੍ਹ ਲੈਣਾ। ਤੇ ਅੱਜ ਜਿਹੜਾ ਸਮਾਂ ਉਹ ਬਦਲ ਗਿਆ। ਮੈਂ ਬੇਨਤੀ ਕਰਦਾ ਖਿਡਾਰੀਆਂ ਨੂੰ, ਪਲੀਜ਼, ਹੋ ਸਕਦਾ ਕਿਸੇ ਨੂੰ ਮੇਰੀ ਗੱਲ ਨਾ ਚੰਗੀ ਲੱਗੇ, ਮੈਂ ਮਾਫੀ ਚਾਹੁੰਦਾ, ਪਰ ਸਾਡਾ ਦੱਸਣਾ ਇਹ ਮੇਰੇ ਵੀਰੋ ਫਰਜ਼ ਹੈ। ਔਰ ਆਪੋ ਆਪਣੇ ਸਾਰੇ ਮੇਰੇ ਖਿਡਾਰੀ ਵੀਰੋ, ਤੁਸੀਂ ਭਵਿੱਖ ਹੋ ਸਾਡੀ ਖੇਡ ਕਬੱਡੀ ਦਾ। ਔਰ ਥੋੜਾ